ਤੁਸੀਂ ਦੇਖ ਰਹੇ ਹੋ Roban TV ਤੇ ਮੈਂ ਹਾਂ ਅਵਤਾਰ ਸਿੰਘ ਭੁੱਲਰ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਦਿਆਲਪੁਰਾ ਵਿਖੇ ਸਰਦਾਰ ਜਸਪਾਲ ਸਿੰਘ ਸਾਬਕਾ ਸਰਪੰਚ ਦੇ ਗ੍ਰਹਿ ਵਿਖੇ ਇੱਕ ਭਾਰੀ ਇਕੱਤਰਤਾ ਹੋਈ, ਜਿਸ ਵਿੱਚ ਦਲਬੀਰ ਸਿੰਘ ਅਲਗੋਂ ਕੋਠੀ, ਇੰਚਾਰਜ ਵਿਧਾਨ ਸਭਾ ਹਲਕਾ ਖੇਮਕਰਨ ਭਾਰਤੀ ਜਨਤਾ ਪਾਰਟੀ, ਉਹ ਸ਼ਾਮਲ ਹੋਏ, ਜਿਨ੍ਹਾਂ ਨੇ ਕਿ ਕਾਫੀ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕੀਤਾ। ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਬਹੁਤ ਭਾਰੀ ਇਕੱਤਰਤਾ ਹੋਈ।
ਰਣਜੀਤ ਕਿੱਥੇ ਆ?
ਤੇ ਲਾਟੀ ਵੀਰ, ਲਾਟੀ ਆ ਜਾ ਤੂੰ। ਸਾਡਾ ਬਹੁਤ ਸਤਿਕਾਰਯੋਗ ਵੀਰ ਆ, ਕਿਉਂਕਿ ਭਾਊ ਛਿੰਦਾ ਹੋਂ ਸਰਪੰਚ ਤੇ ਡੈਡ ਹੋਣਾਂ ਦਾ ਬੜਾ ਪਿਆਰ ਸੀ ਆਪਸ ਵਿੱਚ। ਇਹ ਸਾਡੀਆਂ ਪਰਿਵਾਰਕ, ਕਿਉਂਕਿ ਅਸੀਂ ਬਹੁਤ ਜ਼ਿਆਦਾ ਲੰਮ ਚੌੜ ਨਹੀਂ, ਓਨੇ ਕੁ ਬੰਦੇ, ਉਹ ਲੋਕਾਂ ਨੂੰ ਨਹੀਂ ਆਹਣਾ ਫਲਾਨਿਆ ਤੂੰ ਵੀ ਉਹ ਵੀ, ਕਿਉਂਕਿ ਅਸੀਂ ਚੱਲਣਾ ਭਰਾਵਾਂ ਤੇ ਦਿਲ ਤੋਂ ਉਹ ਬੰਦੇ ਰੱਖੇ ਜਿਨ੍ਹਾਂ ਦੇ ਨਾਲ ਅਸੀਂ ਹੁਣ ਨਿਭਣਾ ਵਾ। ਤੇ ਮੇਰੀ ਦਿਆਲਪੁਰ ਪਿੰਡ ਤੋਂ ਸਮੂਹ ਸਾਧ ਸੰਗਤ, ਇਹਨਾਂ ਦੇ ਰਿਸ਼ਤੇਦਾਰੀਆਂ ਸਾਂਝਾਂ ਹੁੰਦੀਆਂ ਇਲਾਕੇ 'ਚ, ਇੱਕ ਪਿੰਡ ਦੇ ਬੰਦੇ ਸਿਰ ਜੋੜ ਕੇ ਇਹ ਗੱਲ।
ਕਿੱਦਾਂ ਦਾ ਰਿਸਪਾਂਸ ਹੈ ਜੀ ਪਿੰਡ 'ਚੋਂ?
ਬਹੁਤ ਵਧੀਆ ਜੀ।
ਅੱਛਾ ਜੀ।
ਬੜੀ ਵਧੀਆ ਜਿੱਤ ਪ੍ਰਾਪਤ ਕਰਾਂਗੇ ਜੀ ਭਾਰੀ।
ਚਲੋ, ਧੰਨਵਾਦ ਜੀ।
ਲਾਈਟ ਠੀਕ ਆ? ਠੀਕ, ਠੀਕ। ਇੱਧਰ ਵੀ ਆਉਂਦੇ ਪਾ, ਇੱਧਰ ਆ ਪਾ ਲਾਗੇ ਲਾਗੇ।
ਇੱਕ ਮਿੰਟ ਰੁਕ ਜਾ।
ਸਤਿ
ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਭੁੱਲਰ ਸਾਹਿਬ ਤੇ Roban TV ਦਾ।
ਮਿਹਰਬਾਨੀ ਜੀ। ਸਰ, ਅੱਜ ਦਾ ਤੁਸੀਂ ਦਿਆਲਪੁਰਾ ਪਿੰਡ ਦੇ ਵਿੱਚ ਜਿਹੜਾ ਆ ਸੰਗਤ ਦੀ ਸ਼ਮੂਲੀਅਤ ਕੀਤੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਭਾਜੀ ਜੱਸ ਸਰਪੰਚ ਤੇ ਇਹਨਾਂ ਦੇ ਫਾਦਰ ਸਾਹਿਬ ਤੇ ਸਾਡੇ ਬਜ਼ੁਰਗਾਂ ਦਾ ਵੀ ਬਹੁਤ ਪਿਆਰ ਸੀ, ਭਾਜੀ ਦਾ ਸਾਡਾ ਵੀ ਪਿਆਰ ਆ, ਤੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਵੇਖ ਕੇ ਸ਼ਮੂਲੀਅਤ ਕੀਤੀ ਆ ਤੇ ਬੜੀ ਹੁੰਮ ਹੁਮਾ ਕੇ ਸੰਗਤ ਆਈ ਹੈ, ਬੜੀ ਖੁਸ਼ੀ ਵਾਲੀ ਗੱਲ ਹੈ।
ਸਰ, ਇਸ ਤੋਂ ਅੱਗੇ ਆਪਾਂ ਨੂੰ ਹਲਕੇ ਦੇ ਵਿੱਚ ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ ਤੇ ਸੰਗਤਾਂ ਦਾ ਕਿਵੇਂ ਦਾ ਪਿਆਰ ਮਿਲ ਰਿਹਾ ਹੈ?
ਦੇਖੋ, ਜਿਮਨੀ ਇਲੈਕਸ਼ਨ ਦੇ ਵਿੱਚ ਬਿਜੀ ਹੋਣ ਕਰਕੇ ਥੋੜ੍ਹਾ ਜਿਹਾ ਸਾਨੂੰ ਇੱਧਰ ਟਾਈਮ ਘੱਟ ਦਿੱਤਾ ਜਾ ਰਿਹਾ ਵਾ। 14 ਤਰੀਕ ਤੋਂ ਬਾਅਦ ਤੁਸੀਂ ਹਲਕੇ ਨੂੰ ਦੁਬਾਰਾ ਵੇਖੋਗੇ ਕਿ ਕਿੰਨਾ ਸੰਗਤ ਦੇ ਵਿੱਚ ਜਿਹੜਾ ਵਾ ਉਹ ਪਿਆਰ ਆ, ਕਿੰਨਾ ਸੰਗਤ ਜਿਹੜਾ ਵਾ ਉਹ ਭਾਰਤੀ ਜਨਤਾ ਪਾਰਟੀ ਨੂੰ ਚਾਹੁਣ ਡਈ ਆ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ Roban TV ਤੇ ਆਉਣ ਲਈ। Thank you.